ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਹੈੱਡ ਗ੍ਰੰਥੀ ਪਿੰਡ ਧੌਲ ਖੁਰਦ ਜੋ ਕਿ ਰਾੜਾ ਸਾਹਿਬ ਦੇ ਨੇੜੇ। ਸਾਡੇ ਪਿੰਡਾਂ ਦੇ ਵਿੱਚ ਹਰੇਕ ਸਾਲ ਸ਼ਹੀਦਾਂ ਦੀ ਯਾਦ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਹੁੰਦੇ ਨੇ। ਹੋਰ ਵੀ ਜਿਹੜੇ ਵੀਰ ਨੌਜਵਾਨ ਨੇ ਉਹ ਹਰੇਕ ਜਗ੍ਹਾ ਤੇ ਜਾ ਕੇ ਲੰਗਰ ਲਗਾਉਂਦੇ ਨੇ। ਉਹਨਾਂ ਦੀ ਯਾਦ ਨੂੰ ਸਮਰਪਿਤ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ। ਮਗਰ ਆਪ ਸਿੱਖੀ ਤੋਂ ਪਤਿਤ ਨੇ, ਮੇਰਾ ਖਿਆਲ ਹੈ ਉਹਨਾਂ ਨੂੰ ਇਤਿਹਾਸ ਪੂਰਾ ਪਤਾ ਨਹੀਂ। ਜਿੰਨਾ ਚਿਰ ਬੰਦੇ ਨੂੰ ਇਤਿਹਾਸ ਨਾ ਪਤਾ ਹੋਵੇ ਤੇ ਉਹ ਅੱਧ ਵਿਚਾਲੇ ਲਟਕਿਆ ਰਹਿੰਦਾ ਹੈ। ਆਪਾਂ ਅੱਜ ਗੁਰੂ ਗੋਬਿੰਦ ਸਿੰਘ ਦਾ ਇਤਿਹਾਸ ਸਾਂਝਾ ਕਰਨਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ, ਜਿਸ ਦੇ ਵਿੱਚ ਮਹਾਰਾਜ ਨੇ ਆਪਣਾ ਰਹਿਣ ਬਸੇਰਾ ਵਸਾਇਆ ਹੋਇਆ ਸੀ, ਉਹਨਾਂ ਦੇ ਰਹਿਣ ਬਸੇਰੇ ਤੋਂ ਜਿਹੜੇ 22 ਧਿਰਾਂ ਦੇ ਰਾਜੇ ਸੀ, ਰਾਜੇ ਕੋਈ ਨਵੇਂ ਨਹੀਂ ਸੀ। ਉਹਨਾਂ ਦੀ ਪਛਾਣ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਿੰਘ ਵੱਲੋਂ ਨਾਲ ਸੰਬੰਧ ਰੱਖਿਆ ਸੀ। ਸੰਬੰਧ ਕਿਹੜਾ? ਜਦੋਂ ਮਹਾਰਾਜ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਛਡਾਏ, ਉਹਨਾਂ ਵਿੱਚ ਕਈ ਰਾਜੇ 22 ਧਿਰਾਂ ਵਾਲੇ ਉਹ ਵੀ ਮੌਜੂਦ ਸਨ। ਮਗਰ ਦਸਵੇਂ ਪਾਤਸ਼ਾਹ ਜੀ ਨੂੰ ਲੈ ਕੇ ਬਹੁਤ ਹੀ ਉਹ ਚਿੰਤਾਜਨਕ ਸੀ। ਕਿਉਂ ਸੀ? ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਨਗਾਰਾ ਵਜਾਉਂਦੇ ਹੁੰਦੇ ਸੀ ਉਹਨਾਂ ਦੇ ਸਿੰਘ ਅਨੰਦਪੁਰ ਸਾਹਿਬ ਦੇ ਵਿੱਚ, ਜਿਸ ਦਾ ਨਾਮ ਰਣਜੀਤ ਨਗਾਰਾ ਸੀ। ਜਦੋਂ ਰਣਜੀਤ ਨਗਾਰਾ ਵੱਜਦਾ ਸੀ, 22 ਤਰ੍ਹਾਂ ਦੇ ਰਾਜਿਆਂ ਦੇ ਅੰਦਰ ਹੌਲ ਪੈਣੇ ਸ਼ੁਰੂ ਹੋ ਜਾਂਦੇ ਸੀ ਤੇ ਉਹਨਾਂ ਨੇ ਸਲਾਹ ਮਸ਼ਵਰਾ ਬਣਾਇਆ, ਜਿਹੜੀ ਸ਼ਾਨ ਸ਼ੌਕਤ ਠਾਠ ਬਾਠ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਉਹਨਾਂ ਨੇ ਸਾਡੀ ਜਿਹੜੀ ਰਾਜਿਆਂ ਦੀ ਸ਼ਾਨ ਸ਼ੌਕਤ ਵਿੱਚ ਫਰਕ ਪਾਇਆ। ਇਸ ਕਰਕੇ ਉਹਨਾਂ ਨੇ ਲਾਗਤਬਾਜ਼ੀ ਵਿੱਚ ਆ ਕੇ ਔਰੰਗਜ਼ੇਬ ਨੂੰ, ਕਿਉਂਕਿ ਆਪ ਉਹਨਾਂ ਵਿੱਚ ਤਾਕਤ ਨਹੀਂ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੱਥਾ ਲਗਾ ਲੈਣਾ ਜਾਂ ਉਹਨਾਂ ਨਾਲ ਭਿੜ ਜਾਣਾ, ਤੇ ਉਹਨਾਂ ਨੇ ਇੱਕ ਝੂਠੀ ਚਿੱਠੀ ਦਿੱਲੀ ਔਰੰਗਜ਼ੇਬ ਨੂੰ ਲਿਖੀ। ਉਹ ਚਿੱਠੀ ਵਿੱਚ ਲਿਖਿਆ, ਔਰੰਗਜ਼ੇਬ ਜਿਹੜਾ ਸਿੱਖਾਂ ਦਾ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦੇ ਵਿੱਚ ਉਹ ਇਸਲਾਮ ਧਰਮ ਦਾ ਦੋਖੀ ਹੈ ਤੇ ਇਸਲਾਮ ਧਰਮ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਜੇ ਜਲਦੀ ਤੋਂ ਜਲਦੀ ਉਹਨਾਂ ਉੱਤੇ ਕੋਈ ਵੀ ਕਾਰਵਾਈ ਨਾ ਕੀਤੀ ਗਈ, ਨੱਥ ਨਾ ਪਾਈ ਗਈ, ਤੇ ਜਿਹੜਾ ਸਾਡਾ ਰਾਜ ਏ, ਦਰਬਾਰ, ਉਹ ਥੋੜੇ ਚਿਰਾਂ ਤੱਕ ਢੇਰੀ ਹੋ ਜਾਵੇਗਾ। ਤੇ ਔਰੰਗਜ਼ੇਬ ਨੂੰ ਦੱਸਿਆ ਗੁਰੂ ਗੋਬਿੰਦ ਸਿੰਘ ਜੀ ਇਸਲਾਮ ਧਰਮ ਦੀ ਗੁਸਤਾਖੀਆਂ ਕਿਵੇਂ ਕਰਦੇ ਨੇ।
ਕਹਿੰਦੇ ਤੁਸੀਂ ਕਹਿੰਦੇ ਹੋ ਜਿਹੜੇ ਆਪਣੇ ਦਸਤਾਰਾਂ ਨੇ ਉਹ ਸਿਰਫ ਬਾਦਸ਼ਾਹ ਬੰਨ੍ਹ ਸਕਦੇ ਨੇ, ਮਗਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਨੇ ਉਹ ਦਸਤਾਰਾਂ ਬੰਨ੍ਹਦੇ ਨੇ ਤੇ ਤੁਹਾਡੇ ਜਿਹੜੇ ਦੂਸਰੇ ਨੇ ਸੈਨਾਪਤੀ ਉਹ ਟੋਪੀਆਂ ਪਾਉਂਦੇ ਨੇ, ਮਗਰ ਗੁਰੂ ਗੋਬਿੰਦ ਸਿੰਘ ਆਪ ਦਸਤਾਰ ਸਜਾਉਂਦੇ ਨੇ, ਉਹਨਾਂ ਦੇ ਸਿੱਖ ਦਸਤਾਰਾਂ ਸਜਾਉਂਦੇ ਨੇ। ਤੁਸੀਂ ਕਿਹਾ ਵੀ ਉਹਨਾਂ ਦਾ ਜਿਹੜਾ ਸਵਾਰੀ ਘੋੜੇ ਨਹੀਂ ਕਰ ਸਕਦੇ ਸਾਡੇ ਤੋਂ ਇਲਾਵਾ, ਮਗਰ ਗੁਰੂ ਗੋਬਿੰਦ ਸਿੰਘ ਜੀ ਨੇ ਚੰਗੀ ਨਸਲ ਦੇ ਘੋੜੇ ਰੱਖੇ ਨੇ, ਅਰਬੀ ਔਰ ਤੁਰਕੀ ਨਸਲ ਦੇ ਘੋੜੇ। ਤੇ ਤੁਸੀਂ ਕਿਹਾ ਕੋਈ ਨਗਾਰਾ ਨਹੀਂ ਵਜਾ ਸਕਦਾ, ਗੁਰੂ ਗੋਬਿੰਦ ਸਿੰਘ ਜੀ ਨਗਾਰਾ ਵਜਵਾਉਂਦੇ ਨੇ ਅਨੰਦਪੁਰ ਸਾਹਿਬ ਦੇ ਵਿੱਚ। ਤੁਸੀਂ ਕਿਹਾ ਦਿੱਲੀ ਤੋਂ ਵੱਡਾ ਕੋਈ ਤਖਤ ਨਹੀਂ, ਮਗਰ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਵਿੱਚ ਤਖਤ ਲਗਾਇਆ ਬਹੁਤ ਵੱਡਾ, ਤੇ ਉੱਥੇ ਦੇ ਆਪ ਬਾਦਸ਼ਾਹ ਨੇ। ਤੁਸੀਂ ਆਪਣੇ ਆਪ ਨੂੰ ਸੱਚਾ ਬਾਦਸ਼ਾਹ ਕਹਾਉਂਦੇ ਹੋ, ਉਹ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਕਹਾਉਂਦੇ ਨੇ। ਜਿਹੜਾ ਉਹਨਾਂ ਦਾ ਤਖਤ ਹੈ, ਉਹਨਾਂ ਦੇ ਤਖਤ ਦਾ ਨਾਮ ਸ੍ਰੀ ਕੇਸਗੜ੍ਹ ਸਾਹਿਬ ਹੈ। ਇਸ ਤਰ੍ਹਾਂ ਕਰਕੇ ਸੰਗਤ ਜੀ, ਉਹਨਾਂ ਨੇ ਝੂਠੀ ਚਿੱਠੀਆਂ ਦੇ ਵਿੱਚ ਝੂਠੀਆਂ ਝੂਠੀਆਂ ਗੱਲਾਂ ਤੇ ਸੱਚੀਆਂ ਸੀ, ਮਗਰ ਬਰਖਲਾਫ ਬਣਾ ਕੇ ਲਿਖੀਆਂ 22 ਧਿਰਾਂ ਦੇ ਰਾਜਿਆਂ ਨੇ ਔਰੰਗਜ਼ੇਬ ਨੂੰ ਗੁੱਸੇ ਦੇ ਵਿੱਚ ਆਣ ਕਰਕੇ ਜੋ ਅਗਲੇ ਕਦਮ ਚੱਕੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਬੋਲਦਿਆਂ ਕੋਲੋਂ ਅਨੇਕ ਪ੍ਰਕਾਰ ਦੀ ਗਲਤੀ, ਸੋ ਸਾਰੇ ਵੀਰਾਂ ਨੇ ਭਾਈ ਇਤਿਹਾਸ ਦੇ ਨਾਲ ਜੁੜਨ ਦੀ ਔਰ ਇਤਿਹਾਸ ਨੂੰ ਸਮਝਣ ਦੀ ਕਿਰਪਾਲਤਾ ਕਰਨੀ। ਦਾਸ ਹਰਪ੍ਰੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।